ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਿੰਘ ਅੱਜ ਪਿੰਡ ਚੀਦਾ ਵਿੱਚ ਆਏ ਹਾਂ, ਜਿਹੜਾ ਮੋਗਾ ਦੇ ਵਿੱਚ ਪੈਂਦਾ। ਇੱਥੇ ਸਾਨੂੰ ਇੱਕ ਪਰਿਵਾਰ ਮਿਲਿਆ, ਬਾਬਾ ਸੁੰਦਰ ਸਿੰਘ ਜੀ, ਜਿਨ੍ਹਾਂ ਨੇ ਜੈਤੋ ਦੇ ਮੂਹਰੇ ਸ਼ਹੀਦੀ ਪਾਈ ਸੀ। ਅੱਜ ਉਸ ਨਗਰ ਨੇ ਸਾਨੂੰ ਪੂਰਨ ਸਹਿਯੋਗ ਦਿੱਤਾ। ਸੋ ਅਸੀਂ ਹੁਣ ਬਾਬਾ ਗ੍ਰੰਥੀ ਸਿੰਘ ਜੀ ਨਾਲ ਜਸਪਾਲ ਸਿੰਘ ਗੱਲਬਾਤ ਕਰਦੇ ਹਾਂ, ਉਹ ਸਾਨੂੰ ਕੀ ਸਹਿਯੋਗ ਦਿੰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਾਨਕ ਨਾਮ ਲੇਵਾ ਗੁਰਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਗੁਰਮੁਖ ਪਿਆਰੇ ਸਾਡੇ ਕੋਲੇ ਆਏ ਆ। ਇਹ ਨਗਰ ਦੇ ਵਿੱਚ ਗੁਰਮੁਖ ਪਿਆਰਿਓ ਸ਼ਹੀਦ ਬਾਬਾ ਸੁੰਦਰ ਸਿੰਘ ਜੀ, ਜਿਨ੍ਹਾਂ ਨੇ ਜੈਤੋ ਦੇ ਮੋਰਚੇ ਵਿੱਚ ਸ਼ਹੀਦੀ ਪਾਈ ਹੈ। ਹੋਰ ਵੀ ਉਹਨਾਂ ਦੇ ਨਾਲ ਗੁਰਮੁਖ ਪਿਆਰੇ ਇੱਕ ਜਿਹੜੇ ਸਹਿਯੋਗੀ ਸਨ, ਉਹਨਾਂ ਦੇ ਗੋਲੀ ਲੱਗੀ ਸੀ, ਇਹ ਸ਼ਹੀਦ ਹੋ ਗਏ ਸਨ। ਸੋ ਬੜਾ ਕਰਮਾਂ ਵਾਲਾ ਨਗਰ ਹੈ, ਜਿਨ੍ਹਾਂ ਨੂੰ ਐਡੇ ਮਹਾਂਪੁਰਖਾਂ ਦੀ ਉਹਨਾਂ ਦੀ ਛਤਰ ਛਾਇਆ ਮਿਲ ਰਹੀ ਹੈ। ਇਹ ਪਰਿਵਾਰ ਹੈ ਭਾਈ ਗੁਰਲਾਲ ਸਿੰਘ ਜੀ, ਉਹਨਾਂ ਤੀਜੀ ਪੀੜ੍ਹੀ ਚੋਂ ਹੈ। ਭਾਈ ਗੁਰਲਾਲ ਸਿੰਘ ਉਹਨਾਂ ਦੇ ਪੋਤਰੇ ਆ ਬਾਬਾ ਸੁੰਦਰ ਸਿੰਘ ਜੀ ਦੇ। ਸੋ ਇਹ ਗੁਰਮੁਖ ਪਿਆਰੇ ਸੱਦਾ ਪੱਤਰ ਦੇਣ ਆਏ ਆ। 21 ਤਰੀਕ ਨੂੰ ਜੋ ਸਮਾਗਮ ਹੋਣ ਜਾ ਰਿਹਾ ਹੈ ਜੈਤੋ ਵਿਖੇ, ਉਹਦੇ ਵਿੱਚ ਸ਼ਮੂਲੀਅਤ ਕਰਾਂਗੇ। ਸਾਰੇ ਨਗਰ ਦਾ ਸਹਿਯੋਗ, ਸਾਡੇ ਨੰਬਰਦਾਰ ਸਾਹਿਬਾਨ ਭਾਈ ਕੁਲਜੀਤ ਸਿੰਘ ਜੀ ਮੈਂਬਰ ਨੰਬਰਦਾਰ ਸਾਹਿਬਾਨ ਖੜ੍ਹੇ ਆ, ਪ੍ਰਬੰਧਕ ਕਮੇਟੀ ਦੇ ਮੈਂਬਰ ਦੋਨੇ ਖੜ੍ਹੇ ਹਨ, ਇੱਧਰ ਵੀ ਮੈਂਬਰ ਸਾਹਿਬਾਨ ਖੜ੍ਹੇ ਹਨ। ਸੋ ਸਾਰੇ ਹੀ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਸਹਿਯੋਗ ਦੇਵਾਂਗੇ। ਮਹਾਰਾਜ ਕਿਰਪਾ ਕਰਨ, ਆਪਣੀ ਸੇਵਾ ਆਪ ਲੈਣ। ਇਹਨਾਂ ਗੁਰਮੁਖ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਚੀਦਾ ਦੇ ਵਿੱਚ ਆਏ ਸੀ। ਸਾਨੂੰ ਅੱਜ ਇੱਕ ਅਜਿਹਾ ਪਰਿਵਾਰ ਮਿਲਿਆ ਜਿਹਦੇ ਵਿੱਚ ਸਾਡੇ ਸਾਹਮਣੇ ਬੈਠੇ ਬਾਬਾ ਗੁਰਚਰਨ ਸਿੰਘ ਜੀ। ਇਹਨਾਂ ਦੇ ਪਿਤਾ ਜੀ ਭਾਈ ਚੰਨਣ ਸਿੰਘ ਜੀ ਜੈਤੋ ਦੇ ਮੋਰਚੇ ਗਏ ਅਤੇ ਉੱਥੇ ਜ਼ਖਮੀ ਹੋਏ ਅਤੇ ਬਾਪੂ ਜੀ ਕਹਿੰਦੇ ਮੈਂ ਉਦੋਂ ਸਭ ਕੁਝ ਵੇਖਿਆ, ਮੈਂ ਆਪਣੇ ਪਿਤਾ ਜੀ ਕੋਲੋਂ ਸੁਣਿਆ। ਅਤੇ ਆਓ ਇਹਨਾਂ ਬਾਬਾ ਜੀ ਕੋਲੋਂ ਇਸ ਮੋਰਚੇ ਸੰਬੰਧੀ ਜੋ ਇਹਨਾਂ ਨੇ ਸੁਣਿਆ, ਅੱਖੀਂ ਵੇਖਿਆ, ਉਹ ਸਾਰਾ ਆਪਾਂ ਹਾਲ ਇਹਨਾਂ ਕੋਲੋਂ ਜਾਣਦੇ ਹਾਂ।
ਹਾਂਜੀ ਬਾਪੂ ਜੀ।
ਸੁਣਾਓ, ਦੱਸੋ ਸਰ।
ਹਾਂਜੀ, ਉਸ ਵੇਲੇ ਜਦੋਂ ਤੁਰਦੇ ਹਾਂ, ਜਾਣੀ ਉਮਰ ਵੀ ਸਾਡੇ ਬਾਪੂ ਜੀ ਦੀ ਅੰਦਾਜ਼ ਹੈ 26-27 ਸਾਲ ਦੀ ਹੋਊ, ਸ਼ਾਦੀ ਹੋਈ ਨੂੰ ਥੋੜ੍ਹਾ ਚਿਰ ਹੋਇਆ ਸੀ।
ਜੀ।
ਜੀ।
ਸਾਡੀ ਭੈਣ ਸੀ ਕੁੱਛੜ ਮਾਈ ਦੇ।
ਜੀ। ਜੀ।
ਤੇ ਘਰੇ ਸਾਡੀ ਦਾਦੀ ਸੀ
ਜੀ।
ਜੀ।
ਤੇ ਜਾਂ ਮਾਈ ਸੀ।
ਹਾਂਜੀ।
ਹੋਰ ਉਸ ਵੇਲੇ ਕੋਈ ਚੀਜ਼ ਨਹੀਂ ਸੀ।
ਜੀ।
ਜਦੋਂ ਜਥਾ ਇੱਥੋਂ ਆਇਆ ਤੇ ਪਹਿਲਾਂ ਪਿੱਛੋਂ ਰਲ ਕੇ ਆਇਆ ਨਾਲ, ਇਹ ਤਾਂ ਜਦੋਂ ਪ੍ਰੋਗਰਾਮ ਬਣਿਆ ਸੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜੀ।
ਤੇ ਫਿਰ ਨਾਲ ਗਿਆ, ਫਿਰ ਉੱਥੇ ਗਏ ਤੋਂ ਹੁਣ ਘਰ ਇਕੱਲੀਆਂ ਬੁੜੀਆਂ ਸੀ।
ਹਾਂਜੀ।
ਸਾਡਾ ਨਾਨਾ ਜੀ ਗਿਆ ਉੱਥੇ।
ਜੀ।
ਸਾਰਿਆਂ ਨੂੰ ਜਿਹੜੇ ਬੰਦੇ ਗਏ ਸੀ ਨਾ, ਘਰਾਂ ਦੇ ਜਾਂਦੇ ਸੀ ਵੀ ਤੁਸੀਂ ਆ ਜਾਓ, ਮਾਫੀ ਮੰਗ ਲਓ।
ਅੱਛਾ ਜੀ।
ਨਾਨੇ ਜੀ ਨੇ ਜਾ ਕੇ ਆਖਿਆ, ਗੱਲਾਂ ਬਾਤਾਂ ਕੀਤੀਆਂ।
ਹਾਂਜੀ।
ਕਰਕੇ ਆਂਹਦਾ ਕਿ ਹੁਣ ਘਰ ਘਰ ਕਿਹਦੇ ਆਸਰੇ ਤੇ ਛੱਡਿਆ?
ਜੀ।
ਉਹ ਆਂਹਦਾ ਅਗਾਂਹ ਵਾਸਤੇ ਫੇਰ ਨਾ ਹੀ ਮੇਰੀ ਮੁਲਾਕਾਤ ਕਰਨਾ।
ਹਾਂ।
ਜੀ।
ਗੁਰੂ ਨਾਲ ਇੰਨਾ ਪਿਆਰ।
ਜੇ ਕੋਈ ਉਪਦੇਸ਼ ਦੇਣਾ ਤਾਂ ਆਇਓ, ਨਹੀਂ ਆਇਓ ਨਾ।
ਆਇਓ ਨਾ।
ਐਂ ਕਹਿ ਕੇ ਤੇ ਨਾਨਾ ਜੀ ਮੁੜਿਆ।
ਜੀ।
ਫਿਰ ਨਾਨਾ ਜੀ ਮੇਰਾ ਰਿਹਾ ਇੱਥੇ ਓਨਾ ਚਿਰ, ਕੁਛ ਚਿਰ।
ਜੀ।
ਫਿਰ ਉੱਥੇ ਉਹਨਾਂ ਤੇ ਇਕੱਠ ਨੂੰ ਵੇਖ ਕੇ ਇੱਕ ਘੋੜੇ ਤੇ ਚੜ੍ਹਿਆ ਫਿਰਦਾ ਸੀ, ਉਹਦੇ ਹੱਥ 'ਚ ਝੰਡੀ ਸੀ।
ਜੀ। ਜੀ।
ਦੁਨੀਆ ਜਦੋਂ ਦਿਸੀ ਨਾ ਵੀ ਨਾ ਰੁਕੀ, ਉਹਨੇ ਝੰਡੀ ਕਰਤੀ ਉਧਰ ਨੂੰ ਤੇ ਫਿਰ ਗੋਲੀ ਚੱਲਣ ਲੱਗ ਪਈ।
ਜੀ।
ਅੱਛਾ ਜੀ।
ਗੋਲੀ ਦੱਸਦੇ ਵੀ ਥੋੜ੍ਹੇ ਮਿੰਟ ਹੀ ਚੱਲੀ ਹੈ, ਖੌਨੀ ਕਿੰਨੀਆਂ ਗੋਲੀਆਂ ਨਿਕਲਦੀਆਂ ਸੀ ਹਰਿਆਣੇ ਵਿੱਚ।
ਜੀ।
ਜੀ।
ਫਿਰ ਉਹਨੇ ਜਦੋਂ ਦੱਸਿਆ ਨਾ ਵੀ ਦੁਨੀਆ ਤਾਂ ਹੱਲਾ ਕਰਕੇ ਤੇ ਗੋਲੀ ਵੱਲ ਨੂੰ ਪੈ ਗਈ।
ਜੀ।
ਫਿਰ ਉਹਨੇ ਹਰੀ ਝੰਡੀ ਕੀਤੀ ਹੈ।
ਜੀ।
ਫਿਰ ਉਹਨਾਂ ਨੇ ਗੋਲੀ ਬੰਦ ਕਰਤੀ ਹੈ।
ਜੀ।
ਵਾਹ ਵਾਹ।
ਫਿਰ ਜਿਹੜੇ ਬੰਦੇ ਮੂਹਰੇ ਸੀ, ਜਿਹੜੇ ਹੱਥ 'ਚ ਆਏ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਮਾਰਿਆ।
ਅੱਛਾ ਜੀ।
ਜੇਲ੍ਹਾਂ 'ਚ ਮਾਰਿਆ, ਉੱਥੇ ਮਾਰ ਕੁਟਾਈ ਵੀ ਜਿਹੜੇ ਰਹਿ ਗਏ ਹੋਈ ਕਿਸੇ ਤਰ੍ਹਾਂ ਦੀ।
ਹਾਂਜੀ।
ਜੇਲ੍ਹਾਂ 'ਚ ਵੀ ਬਥੇਰੇ ਕਸ਼ਟ ਦਿੱਤੇ।
ਜੀ।
ਅਖੀਰ ਫਿਰ ਜਦੋਂ ਦਿਸਿਆ ਵੀ ਕੋਈ ਨਹੀਂ ਮੰਨਦੇ,
ਹਾਂਜੀ।
ਜੀ।
ਦੁਨੀਆ ਨਹੀਂ ਸੂਤ ਆਈ, ਫਿਰ ਉਹਨਾਂ ਨੇ ਸਮਝੌਤਾ ਕੀਤਾ ਵੀ ਚਲੋ ਅੱਜ ਤੋਂ ਅਸੀਂ ਗੁਰਦੁਆਰੇ ਛੱਡੇ, ਗੁਰਦੁਆਰੇ ਤੁਹਾਡੇ।
ਠੀਕ। ਫੇਰ ਜਿੱਤਿਆ ਸੀ।
ਅੱਛਾ ਜੀ। ਬਾਬਾ ਜੀ, ਜਦੋਂ ਤੁਹਾਡੇ ਪਿਤਾ ਚੰਨਣ ਸਿੰਘ ਜੀ ਮੋਰਚੇ 'ਚ ਗਏ ਤੇ ਉਦੋਂ ਜਦੋਂ ਉਹਨਾਂ ਤੇ ਗੋਲੀ ਵੱਜਦੀ ਆ, ਉਹ ਉਦੋਂ ਕੀ ਸੀਨ ਸੀ?
ਫੇਰ ਜਿੱਤੇ ਸੀ। ਹਾਂ ਜੀ।
ਤੁਸੀਂ ਦੱਸਦੇ ਕਿ ਸਾਡੇ ਬਾਪੂ ਜੀ ਕੀ ਕਹਿੰਦੇ ਜਦੋਂ ਉਹਨਾਂ ਦੇ ਗੋਲੀ ਵੱਜੀ?
ਕੀ ਉਹਨੇ ਕੀ ਕਿਹਾ ਸੀਗਾ?
ਨਹੀਂ, ਇੱਕ ਮਿੰਟ। ਉਹ ਤੂੰ ਕਹਿੰਦਾ ਸੀ ਨਾ ਚਾਚਾ ਵੀ ਉੱਤੋਂ ਦੀ ਲੰਘੀ ਜਾਂਦਾ ਵੀ ਲੱਗ।
ਉਹਦਾ ਜਿਹੜਾ ਸੁੰਦਰ ਸਿੰਘ ਸੀ ਨਾ, ਉਹਦੀ ਗੱਲ ਹੈ।
ਅੱਛਾ ਜੀ।
ਸੁੰਦਰ ਸਿੰਘ ਦੇ ਗੋਲੀ ਵੱਜ ਗਈ ਸੀ ਤੇ ਉਹਦੀ ਮੌਤ ਉੱਥੇ ਹੀ ਹੋ ਗਈ ਸੀ।
ਠੀਕ ਹੈ ਜੀ।
ਇਹ ਉੱਥੋਂ ਦੀ ਲੰਘੇ ਹੈ।
ਠੀਕ ਹੈ ਜੀ।
ਹੈਂ, ਉਹ ਬੋਲਦਾ ਸੁਣਦਾ ਸੀਗਾ ਵੀ ਲੱਗ ਜਾ ਗੁਰਾਂ ਦੇ ਲੇਖੇ।
ਠੀਕ ਹੈ ਜੀ।
ਗਾਂਹ ਗਿਆ ਦੇ ਇਹਨਾਂ ਦੇ, ਇਹਦੇ ਇੱਥੇ ਮੈਂ ਵੇਂਹਦਾ ਰਿਹਾ, ਜਦੋਂ ਨਹਾਉਂਦਾ ਸੀ ਨਾ, ਉਦੋਂ ਰੈਣੇ ਰੜਕਦੇ ਸੀ।
ਹਾਂਜੀ। ਅੱਛਾ, ਉਹ ਰੈਣੇ ਰੜਕਦੇ ਸੀ। ਹਾਂ।
ਤੇ
ਕਿਆ ਬਾਤ।
ਜਿਹੜਾ ਬਜ਼ੁਰਗ ਨੂੰ ਉਮਰ ਭੋਗ ਕੇ ਫਿਰ
ਇਹਨਾਂ ਦੇ ਇਹਦੇ ਊਂ ਜ਼ਿਆਦਾ ਜਗਰ ਕੇ ਗੋਲੀ ਨਹੀਂ ਵੱਜੀ।
ਨਹੀਂ, ਉਹ ਜ਼ਖਮ ਸੀਗਾ ਇਹਨਾਂ ਦੇ।
ਹਾਂ, ਹਾਂ, ਹਾਂ।
ਚਲੋ ਜੀ, ਇੱਥੇ ਪਿੰਡ ਚੀਦਾ ਬਾਪੂ ਜੀ ਨੇ ਦੱਸਿਆ ਕਿ ਸਾਡੇ ਬਜ਼ੁਰਗ ਜਿਹੜੇ ਮੇਰੇ ਪਿਤਾ ਸੀ ਚੰਨਣ ਸਿੰਘ, ਉਹਨਾਂ ਦੇ ਸਿਰ ਦੇ ਵਿੱਚ ਗੋਲੀ ਲੱਗੀ ਤੇ ਗ੍ਰਿਫਤਾਰੀ ਨਾਭੇ ਜੇਲ੍ਹ 'ਚ ਕੱਟੀ। ਤੇ ਜਦੋਂ ਘਰੇ ਵਾਪਸ ਆਏ ਜੇਲ੍ਹ ਕੱਟ ਕੇ, ਤੇ ਉਹਨਾਂ ਨੇ ਸਾਰੀ ਉਮਰ ਆਪਣੇ ਸਿਰ 'ਚੋਂ ਗੋਲੀ ਨਹੀਂ ਕਢਾਈ ਸੀ।
ਨਹੀਂ ਕਢਾਈ ਸੀ, ਹਾਂ।
ਹਾਂਜੀ, ਇਸ ਕਰਕੇ ਉਹਨਾਂ ਨੇ ਇਹ ਮੋਰਚੇ 'ਚ ਉਹਨਾਂ ਨੇ ਆਪਣੀਆਂ ਯੋਗਦਾਨ ਪਾਇਆ। ਸੋ ਇਹ ਪਰਿਵਾਰ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।